ਹਾਏ ਵੇ ਮੇਰੇ ਆਲਿਆ ਭੋਲਿਆ ਪੁੱਤਰਾ।
ਸਾਨੂੰ ਕੀ ਪਤਾ ਸੀਗਾ ਵੀ ਮੈਂ ਅੱਜ ਚੱਲਿਆ ਆ, ਇਹਨਾਂ ਨੇ ਜ਼ੁਲਮਾਂ ਨੇ ਮੈਨੂੰ ਮਾਰ ਦੇਣਾ ਆ।
ਹਾਏ ਹਾਏ ਪੁੱਤ, ਕਿਹੜੀ ਗੱਲੋਂ ਤੁਰ ਪਿਓ ਕਰੋ?
ਇਹਨਾਂ ਨੇ ਬਹੁਤ ਜ਼ੁਲਮ ਕੀਤਾ ਅੱਜ ਬੱਚੇ ਦੇ ਨੂੰ, ਬਹੁਤ ਜ਼ਿਆਦਾ ਜ਼ੁਲਮ ਕੀਤਾ, ਬਹੁਤ ਬੇਰਹਿਮੀ ਨਾਲ ਬੱਚੇ ਨੂੰ ਮਾਰਿਆ ਆ।
ਪੁੱਤ, ਰੋਟੀ ਖਾ ਕੇ ਸੌ ਜਾਂਦੋ।
ਇਹਨਾਂ ਨੂੰ ਸੀ ਮਾਰਨਾ ਚਾਹੀਦਾ ਬੇਜ਼ੁਲਮੀ ਨਾਲ।
ਹਾਏ
ਮਾਵਾਂ ਕਿਵੇਂ ਬੱਚੇ ਪਾਲਦੀਆਂ ਨੇ, ਮਾਵਾਂ ਕਿਵੇਂ ਬੱਚੇ ਸਿਰੇ ਲਾਉਂਦੀਆਂ ਨੇ,
ਹਾਏ ਹਾਏ, ਮੈਂ ਤਾਂ ਭਰਾ ਗਿਆ ਸੀ, ਬਾਪੀ ਪਾਲੇ ਸੀ, ਮੈਂ ਘਰਾਂ ਵਾਲੇ ਬਣਾਏ ਸੀ। ਹਾਏ
ਮਾਵਾਂ ਕਿਵੇਂ ਪਾਲਦੀਆਂ। ਉਸ ਮਾਂ ਨੇ ਤੇ ਪਿਓ ਨੇ ਵਿਚਾਰੇ ਨੇ ਆਪਦੇ ਪੈਰੀ ਜੁੱਤੀ ਨਹੀਂ ਪਾਈ।
ਹਾਏ ਹਾਏ, ਮੈਂ ਤਾਂ ਕਰਨ ਆਇਆ ਸੀ, ਆਪਾਂ ਆਪਣੇ ਘਰੀ ਬੜੇ ਸੀ।
ਉਹਦੇ ਦਿਮਾਗੀ ਟੈਨਸ਼ਨ ਦੀਆਂ ਦਵਾਈਆਂ ਲਿਆ ਲਿਆ ਕੇ ਮੇਰਾ ਠੀਕ ਹੋ ਜਾਏਗਾ, ਮੇਰਾ ਠੀਕ ਹੋ ਜਾਏਗਾ, ਤਾਂ ਜ਼ੁਲਮਾਂ ਦੇ ਥੱਲੇ ਲਾ ਕੇ ਰੱਖ।
ਤੇਰੀ ਭੂਆ ਦਾ ਫੋਨ ਆਉਂਦਾ ਪਿਆ ਕਰ ਕਰ। ਸਾਡੀਆਂ ਵੀਡੀਓ ਪਾਓ ਉਹਨਾਂ ਨੂੰ ਪਤਾ ਲੱਗੇ।
ਹਾਂ, ਸਹੀ ਗੱਲ ਹੈ ਵੀ ਪਰਿਵਾਰ ਬੈਠਾ ਆ, ਸਾਨੂੰ ਰੋਂਦਾ ਪਿੱਟਦੇ ਪਏ ਨੇ ਸਾਨੂੰ ਨਿਹੰਗਾਂ ਨੂੰ।
ਸਾਡੀਆਂ ਹੀ ਪਾਓ, ਹਾਂ, ਸਾਡੀਆਂ ਹੀ ਪਾਓ। ਹਾਂ, ਮੈਂ ਤਾਂ ਗੁਰੂ ਤੇ ਹੁਣੇ ਜਾ ਕੇ ਹੱਥ ਰੱਖ ਦਿਆਂਗੀ, ਇਹਨਾਂ ਦੀ ਸਹੁੰ ਮੈਂ ਦਿਆਂਗੀ।
ਅੱਜ ਇਹਨਾਂ ਨੇ ਇੱਕ ਵੱਢਿਆ, ਕੱਲ ਨੂੰ ਇਹ ਚਾਰ ਵੱਢਣਗੇ ਸੁੱਖੇ ਦੇ ਰੱਜੇ, ਕੱਲ ਨੂੰ ਇਹ ਸੁੱਖੇ ਦੇ ਰੱਜੇ ਚਾਰ ਵੱਢਣਗੇ ਵੀ ਸਾਡਾ ਤਾਂ ਕੋਈ ਇਹ ਤਾਂ ਹੀ ਤਾਂ ਨਿਹੰਗ ਮੱਛਰੇ ਨੇ ਸੁੱਖਾ ਪੀ ਪੀ ਕੇ, ਨਸ਼ੇ ਕਰ ਕਰਕੇ ਮੱਛਰੇ ਨੇ ਨਿਹੰਗ।
ਹਾਂ, ਮੈਂ ਇਹਨਾਂ ਦੀ ਸਹੁੰ ਦਿਆਂਗੀ। ਮੈਂ ਹੱਥੀਂ ਵਿਆਹੇ ਨੇ, ਹੱਥੀਂ ਨੇ ਪਾਲੇ ਸਾਂਭੇ ਨੇ। ਹਾਂ,
ਸੁੱਖੀ ਪਤਾ ਹੋ ਸਕਦੀ ਹੋਰ ਵੀ ਨੁਕਸਾਨ ਕਰਨਗੇ ਵੀ ਸਾਨੂੰ ਕਿਹੜਾ ਕਿਸੇ ਨੇ ਸਾਡਾ ਪੈਰਵਾਈ ਕੀਤੀ ਕਿਸੇ ਨੇ, ਸਾਡੀ ਕਿਹੜੀ ਪੈਰਵਾਈ ਹੋਈ ਏ?
ਮੈਂ ਤਾਂ ਨਹੀਂ, ਮੈਂ ਇਹਨਾਂ ਨੂੰ ਸਜ਼ਾ ਮਿਲੇ।
ਅੱਜ ਬਣਨਾ ਹੀ ਕੁਛ ਨੀ ਗਾ ਇਹਨਾਂ ਨੂੰ।
ਮੈਂ ਤਾਂ ਨਹੀਂ ਪੁੱਤਰ, ਇਹਨਾਂ ਨੂੰ ਸਜ਼ਾ ਦਿਓ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਏ।
ਗੁਰਦੁਆਰਾ ਅਸੀਂ ਗੁਰਦੁਆਰੇ ਨੂੰ ਮੰਨਦੇ ਆ, ਗੁਰੂ ਸਾਹਿਬ ਨੂੰ ਮੰਨਦੇ, ਗ੍ਰੰਥ ਸਾਹਿਬ ਨੂੰ ਅਸੀਂ ਵੀ ਮੰਨਦੇ।
ਅਸੀਂ ਤਾਂ ਗੁਰੂ ਤੋਂ ਸਿਵਾ ਕਿਤੇ ਜਾਂਦੇ ਨਹੀਂ।
ਸਵੇਰੇ ਉੱਠ ਕੇ ਇਸ਼ਨਾਨ ਕਰਕੇ ਗੁਰਦੁਆਰੇ ਜਾਂਦੇ ਆ, ਜਾ ਕੇ ਮਾਫੀਆਂ ਮੰਗਣੇ ਆ।
ਅਸੀਂ ਤਾਂ ਆਵੇ ਪੁੱਤਰ ਗਾਤਰੇ ਪਾਏ, ਅਸੀਂ ਤਾਂ ਗੁਰੂ ਦੇ ਗਾਤਰੇ ਪਾਏ ਨੇ, ਅਸੀਂ ਸੱਚ ਦੇ ਗਾਤਰੇ ਪਾਏ, ਅਸੀਂ ਸੱਚ ਦੇ ਪਾਏ ਨੇ।
ਗੁਰੂ ਦਾ ਘਰ ਆ, ਮਾਲਕ ਆ ਤੂੰ ਬਾਬਾ ਮਾਲਕਾ, ਸਾਨੂੰ ਮਾਫ ਕਰੀ।
ਅਸੀਂ ਇਹੋ ਜਿਹੇ ਨਹੀਂ ਪਾਏ ਪਾਪ ਕਰਨ ਦੇ, ਸ਼ਾਮਾਂ ਨੂੰ ਬੰਦਾ ਮਾਰ ਦਈਏ।
ਪਰ ਇਹਨਾਂ ਨੇ ਕਿਹੜੀ ਕਰਤੂਤ ਕੀਤੀ ਉੱਠ ਕੇ?
ਹੈਂ।
ਇੱਕ ਨਿਹੰਗ ਹੋ ਕੇ ਸਿੱਖੀ 'ਚ ਤੁਸੀਂ ਰਹਿਣ ਦੇ ਜੇ, ਸਿੱਖੀ ਤੁਹਾਨੂੰ ਕੀ ਕੀ ਕਹਿੰਦੀ? ਉੱਠ ਕੇ ਬੰਦੇ ਮਾਰ ਦਿਓ, ਨਜਾਇਜ਼ ਮਾਰ ਦਿਓ। ਉਹ ਮਾਫੀ ਟੈਨਸ਼ਨ ਸੀ ਬੱਚੇ ਉਹ ਤਾਂ ਡੰਗਰਾਂ ਨਾਲੋਂ ਵੀ ਭੈੜਾ ਸੀ, ਬੇਜ਼ੁਬਾਨ ਬੱਚਾ।
ਪਿਤਾ ਬੇਜ਼ਬਾਨ ਘਰ ਉਹਦੇ ਰੋਟੀ ਨਹੀਂ ਪੱਕਦੀ ਗਰੀਬ ਦੇ, ਹੈ ਬਿਲਕੁਲ ਗਰੀਬ ਬੰਦਾ, ਉਹਦੇ ਨਾਲ ਤਰੋ ਕਮਾਇਆ ਨੇ, ਗਰੀਬ ਨਾਲ ਤਰੋ ਕਮਾਇਆ ਨੇ।
ਉਹ ਤਾਂ ਕਿਸੇ ਨੂੰ ਸੋਚਦਾ ਨੇ, ਲੋਕਾਂ ਦੇ ਭਾਂਡੇ ਚੁੱਕ ਲੈਂਦਾ ਸੀ, ਲੋਕਾਂ ਦੇ ਡੰਗਰ ਖੋਲ ਦਿੰਦਾ ਸੀ, ਆਪਦੇ ਲੀੜੇ ਸਾੜ ਦਿੰਦਾ ਸੀ, ਕੱਪੜੇ ਵੀ ਸਹਾਇ ਸੀ ਉਹ ਦਿਮਾਗੀ ਇੰਨੀ।
ਮੈਂ ਤਾਂ ਨਹੀਂ ਉਹਨਾਂ ਨੂੰ ਸਜ਼ਾ ਮਿਲੇ ਉਹਨਾਂ ਨੂੰ।
ਹੁਣ ਮਾਰ ਕੇ ਤੇ ਹੁਣ ਇਹ ਆਂਹਦੇ ਨੇ ਐ ਹੋਣਾ ਚਾਹੀਦਾ ਤੇ ਐ ਹੋਣਾ ਚਾਹੀਦਾ ਆ। ਬਹੁਤ ਇਹਨਾਂ ਨੇ ਧੱਕਾ ਕੀਤਾ ਗਰੀਬ ਘਰ ਨਾਲ।
ਹਾਂ।
ਗਰੀਬ ਮਾਂ ਕੇ ਪਿੰਡ ਕੇ ਕਾ ਆਕੇ ਬਾਰਾਂ ਵਜੇ ਤੱਕ ਗ੍ਰੰਥੀ ਦੇ ਜੰਦਰਾ ਮਾਰੇ ਬੂਹੇ ਨੂੰ, ਸੰਗਤ ਗਈ ਚਲੀ, ਜੰਦਰਾ ਮਾਰ ਕੇ ਦੀ ਜ਼ਿੰਮੇਵਾਰੀ ਸਮਝੇ।
ਬਹੁਤ ਗਰੀਬ ਘਰ ਨਾਲ।
ਇਹ ਗ੍ਰੰਥੀ ਇਸ ਇਸ ਥੱਲੇ ਸੁੱਤੇ ਹੋਣ ਕਿ ਅੰਦਰ ਵੜ ਜਾਵੇ ਕੋਈ।
ਨਹੀਂ, ਇਹਨਾਂ ਨੂੰ ਪਤਾ ਵੀ ਹੈਗਾ ਵੀ ਉਹ ਮੈਂਟਲ ਆ, ਤੇ ਇਹਨਾਂ ਮਗਰ ਕਿਉਂ ਨਹੀਂ ਗਏ ਉਹਦੇ?
ਹਾਂ, ਮਿੰਟ ਵਾਲੇ ਪਤਾ ਵਧੇਗਾ।
ਤੁਸੀਂ ਬੋਲੋ।
ਮੈਂ ਤਾਂ ਨਹੀਂ, ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ ਏ, ਇਹਨਾਂ ਗ੍ਰੰਥੀਆਂ ਨੂੰ ਮਿਲਣੀ ਚਾਹੀਦੀ ਸਜ਼ਾ। ਇਹ ਤਾਂ ਸਾਨੂੰ ਅਹੀ ਸਜ਼ਾ, ਅਸੀਂ ਤਾਂ ਮਾਫੀ ਮੰਗਾਂਗੇ। ਅਸੀਂ ਗੁਰੂ ਕੋ ਨੱਕ ਗੋਡੇ ਰਗੜਾਂ ਜੋ ਅੰਗ ਸਾਗ ਸਾਰੇ ਟਹਿ ਕੇ ਪੈਰੀ ਪਵਾਂਗੇ।
ਅਸੀਂ ਤੇ ਗੁਰੂ ਪਾਸ ਅਜੇ ਵੀ ਮਾਫੀ ਮੰਗਾਂਗੇ, ਹਜੇ ਵੀ ਮਾਫੀ ਮੰਗਾਂਗੇ। ਬੱਚਾ ਜਿਹੜੀ ਗਲਤੀ ਕਰ ਗਿਆ ਗਾ, ਮਾਫ ਕਰੋ,
ਅਸੀਂ ਮਾਫੀ ਮੰਗਾਂਗੇ ਜੇ ਸਾਡੇ ਬੱਚੇ ਗਲਤੀ ਕੀਤੀ, ਮੁੱਕ ਗਿਆ ਨਾ, ਅਸੀਂ ਤਾਂ ਹੀ ਮਾਫੀ ਮੰਗਾਂਗੇ ਗੁਰੂ ਕੋਲੋਂ।
ਮਾਫੀ ਦਿਓ।
ਪਰ ਇਹਨਾਂ ਜ਼ੁਲਮ ਕੀਤਾ ਹੈ, ਇਹ ਜ਼ੁਲਮ ਜਿਹੜਾ ਨਾ, ਇਹ ਸਜ਼ਾ ਭੋਗਣ ਦੇ। ਇਹਨਾਂ ਵੇਖੀ ਤਾਂ ਸਹੀ ਇਹਨਾਂ ਭੋਗਣੀ ਕਿੱਡੀ ਸਜ਼ਾ ਹੈ।
ਅੱਗੇ ਨਿਹੰਗ ਬਣ ਕੇ ਏਡੀ ਗਲਤੀ ਕਰਕੇ ਇੱਧਰ, ਕੱਲ ਨੂੰ ਇਹ ਨਿਹੰਗ ਬਣ ਕੇ ਗਲਤੀ ਹੋਰ ਵੀ ਕਰ, ਕਿਸੇ ਹੋਰ ਨੂੰ ਵੀ ਵੱਢਣਗੇ।
ਹੈ ਐਡੀ ਸਜ਼ਾ ਨਾ ਭੋਗਣੀ। ਇਹਨਾਂ ਬੱਚੇ ਨਾਲ ਤਰੋਹ ਕਮਾਇਆ, ਇਹਨਾਂ ਬੱਚੇ ਨਾਲ ਇਹਨਾਂ ਬੱਚੇ ਨਾਲ ਤਰੋਹ ਕਮਾਇਆ ਹੈ।
ਇਹਨਾਂ ਨੂੰ ਇਹ ਵੀ ਅਸੀਂ ਨਿਹੰਗ ਆ, ਸਾਨੂੰ ਕਹਿੰਦੇ ਲੋਕ, ਸਾਨੂੰ ਕੋਈ ਸਜ਼ਾ ਨਹੀਂ ਕਰ ਸਕਦਾ, ਸਾਨੂੰ ਕੋਈ ਫੜ ਨਹੀਂ ਸਕਦਾ।
ਹੈ ਸਾਰੇ ਮੁਲਕ ਨੂੰ ਪਤਾ ਬੱਚਾ ਕਿੱਦਾਂ ਦਾ ਹੈ। ਹੈ ਲੱਭ ਲੱਭ ਪਿਓ ਖਪ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ, ਕਦੀ ਕਿਸੇ ਪਾਸੇ ਨਿਕਲ ਜਾਂਦਾ ਸੀ।
ਸਨਮਾਨ ਕੀ ਹੰਕਾਰ ਕੀ ਇਹਨਾਂ ਨੇ ਕੰਮ ਕੀਤਾ ਨਾ,
ਹੈ ਉਹ ਬੰਦਾ ਵੇਖੋ, ਉਹ ਬੰਦਾ ਵੇਖੋ ਤੁਸੀਂ ਕਿੱਡਾ ਸ਼ਰੀਫੀ ਚ, ਜਿਹਨੂੰ ਉੱਨੀ ਇੱਕੀ ਗੱਲ ਨਹੀਂ ਕਰਨੀ ਆਉਂਦੀ।
ਇਹਨਾਂ ਨੇ ਸਨਮਾਨ ਚ ਤੇ ਹੰਕਾਰ ਚ ਕੰਮ ਕੀਤਾ।
ਇਹੋ ਜਿਹਾ ਪਿਓ ਹੈ। ਇਹਨਾਂ ਦਾ ਬੇੜਾ ਗਰਕ ਜੇ ਇਹੋ ਜਿਹੇ ਨਿਹੰਗਾਂ ਦਾ।
ਇਹ ਨਿਹੰਗਾਂ ਨੇ ਹੰਕਾਰ ਚ ਤੇ ਮਾਨ ਚ ਇਹ ਕੰਮ ਕੀਤਾ ਹੈ।
ਮੈਂ ਤਾਂ ਨਹੀਂ, ਇਹਨਾਂ ਦਾ ਘਰ ਟੁੱਟੇ, ਇਹਨਾਂ ਦਾ ਘਰ ਟੁੱਟੇ। ਮੇਰੇ ਤਾਂ ਸਾਹਮਣੇ ਹੋਣ ਨਾ, ਮੇਰੇ ਕੋਲ ਗੋਲੀ ਹੋਵੇ, ਮੈਂ ਸਾਰਿਆਂ ਨੂੰ ਮਾਰਾਂ। ਹਾਂ ਹਾਂ, ਮੈਂ ਸਾਰਿਆਂ ਨੂੰ ਮਾਰਾਂ।
ਸਹੀ ਗੱਲ ਹੈ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ? ਕਹਿਣਾ ਠੀਕ ਹੈ ਕਿ ਜਿਹੜਾ।
ਮੈਂ ਤੇ ਆਨੀ ਆ ਵੀ ਪੁੱਤਰ ਸਾਨੂੰ ਸਜ਼ਾ ਮਿਲੀ ਹੈ ਨਾ ਸਾਡੇ ਪੁੱਤਰ ਨੂੰ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਸਾਡੇ ਪੁੱਤਰ ਨੂੰ ਮਿਲੀ ਹੈ ਨਾ, ਇਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ। ਜਿਵੇਂ ਉਹਨੂੰ ਵੱਢਿਆ ਨੇ ਨਾ, ਐਵੇਂ ਇਹ ਵੱਢੀਚਣ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਹਾਂ, ਜੇ ਸਾਡੇ ਪੁੱਤਰ ਗਲਤੀ ਕੀਤੀ ਹੈ, ਮੈਂ ਸਾਰਾ ਪਰਿਵਾਰ ਲੈ ਕੇ ਗੁਰਦੁਆਰੇ ਮਾਫੀ ਮੰਗਾਂਗੇ। ਅਸੀਂ ਗੁ- ਗੁਰੂ ਗ੍ਰੰਥ ਤੇ ਹੱਥ ਰੱਖਾਂਗੇ ਵੀ ਸੱਚੇ ਪਾਤਸ਼ਾਹ, ਇਹਨੇ ਗਲਤੀ ਕੀਤੀ ਏ, ਇਹਨੂੰ ਮਾਫ ਕਰ।
ਬੱਚਾ ਸੀ, ਗਲਤੀ ਕਰ ਬੈਠਾ ਸੀ, ਇਹਨੂੰ ਮਾਫ ਕਰ ਦੇ।
ਅਸੀਂ ਮਾਫੀ ਮੰਗਾਂਗੇ, ਅਸੀਂ ਸਾਰੇ ਮਾਫੀ ਮੰਗਾਂਗੇ।
ਮਾਫੀ ਮੰਗਾਂਗੇ, ਸਹੀ ਗੱਲ ਹੈ, ਬੱਚਾ ਸੀਗਾ।
ਅਸੀਂ ਪੁੱਤਰ ਮਾਫੀ ਮੰਗਾਂਗੇ ਇਹ ਗੱਲ ਦੀ। ਜੇ ਸਾਡਾ ਪੁੱਤਰ ਚਲਾ ਗਿਆ, ਅਸੀਂ ਤਾਂ ਵੀ ਮਾਫੀ ਮੰਗਾਂਗੇ ਗੁਰੂ ਕੋਲੋਂ। ਸਾਡੇ ਨਾਲ ਜ਼ੁਲਮ ਕੀਤਾ ਨਾ, ਬਹੁਤ ਜ਼ੁਲਮ ਕੀਤਾ। ਉਹ ਤਾਂ ਮੈਂ
ਆਣ ਕੇ ਉਹਨੂੰ ਅ, ਗੋਲੀ ਵੀ ਮਾਰ ਦਿੰਦੇ, ਸਾਨੂੰ ਕੋਈ ਦੁੱਖ ਨਹੀਂ।
ਕੋਈ ਉਥੋਂ ਕੋਈ ਬੰਦਾ ਆਖੇ ਵੀ ਇਹ ਬੰਦੇ ਮਾੜੇ ਸੀ, ਉਹਨਾਂ ਦੀ
ਜਿਹੜੇ ਆ ਨਸ਼ਈਆਂ ਬੰਦਿਆਂ ਨੇ ਉਹਨੂੰ ਵ- ਵੱਢ ਫੱਟ ਕੀਤੀ ਆ, ਇੰਨੀ ਬੇਰਹਿਮੀ ਨਾਲ ਮਾਰਿਆ ਵਾ, ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ। ਬਹੁਤ ਜ਼ਿਆਦਾ ਸਾਡੇ ਪੁੱਤ ਨਾਲ ਦੁੱਖ ਕੀਤਾ।
ਕੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਇਹਨਾਂ ਦੇ ਪਰਚੇ ਹੋਣੀ ਚਾਹੀਦੀ ਆ ਜੀ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਆ, ਫਿਰ ਸਾਨੂੰ ਇਨਸਾਫ ਮਿਲਣਾ।
ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਇਹ ਅੱਜ ਤੇ ਗਿੱਜੇ ਗਾਂਹ ਕਿਸੇ ਹੋਰ ਦਿਨ ਵੀ ਐ
ਹਾਂ, ਬਾਕੀ ਜੇ ਗੁਰੂ ਨਾਲ ਉਹਨੇ
ਇੱਕ
ਕਰਨਗੀਆਂ।
ਕੀਤੀ, ਮਾਫੀ ਮੰਗਾਂਗੇ।
ਇੱਕ ਇੱਕ ਗਿਆਨੀ ਜਥੇਦਾਰ ਅਕਾਲ ਤਖਤ ਦੇ ਨੇ, ਉਹ ਕਹਿੰਦੇ ਨੇ ਕਿ ਉਲਟਾ ਪਰਿਵਾਰ ਦਾ ਬਾਈਕਾਟ ਕਰਨਾ ਚਾਹੀਦਾ ਸੋਸ਼ਲ ਤੇ ਸਮਾਜਿਕ।
ਸਰ, ਇਹ ਬਾਈਕਾਟ ਕਾਹਦੇ ਵਾਸਤੇ ਕਰਨਾ ਜੀ? ਫਿਰ ਸਾਨੂੰ ਹੀ ਸਾਰਿਆਂ ਨੂੰ ਮਾਰ ਦੇਣ, ਫਿਰ ਜੇ ਅਸੀਂ ਵੀ ਸਿੱਖ ਪਰਿਵਾਰ ਆ, ਸਾਨੂੰ ਵੀ ਇਹ ਇਸੇ ਘਾਟ ਤੇ ਤਾਰ ਦੇਣ, ਅਸੀਂ ਕੀ ਕਰਨਾ ਮਗਰੋਂ ਜੀਵ ਕੇ?
ਆਹ ਜਥੇਦਾਰ ਆ ਜਾਣ।
ਇਹ ਇੱਕ ਪਰਿਵਾਰ ਨੂੰ ਜੋ ਇਹਨਾਂ ਬਾਈਕਾਟ ਕਰਨਾ ਵਾ, ਜੇ ਉਹਦੀ ਕੋਈ ਗਲਤੀ ਹੈਗੀ ਆ ਪੁੱਤ ਦੀ ਤੇ ਸਾਨੂੰ ਸਜ਼ਾ, ਸਾਨੂੰ ਹਜੇ ਵੀ ਸਾਨੂੰ ਸਜ਼ਾ ਦੇ ਦੇਣ, ਅਸੀਂ ਭੁਗਤਣ ਯੋਗ ਆ।
ਇੱਕ ਦਿਮਾਗੀ ਟੈਨਸ਼ਨ ਸੀ ਜਵਾਕ।
ਕੀ ਐਸਾ ਕੁਝ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਜਥੇਦਾਰ ਨੂੰ?
ਨਹੀਂ ਜੀ, ਇਹ ਗੱਲ ਨਹੀਂ ਕਹਿਣੀ ਚਾਹੀਦੀ ਉਹਨਾਂ ਨੂੰ।
ਇਹ ਨਹੀਂ ਸੀ ਕਹਿਣੀ ਚਾਹੀਦੀ ਚਾਹੀਦਾ
ਉਹਨਾਂ ਨੂੰ ਸਾ- ਇਨਸਾਫ ਹੁਣ ਕਰਨਾ ਕਰਨਾ ਚਾਹੀਦਾ ਸੀ, ਆਣ ਕੇ ਵੇਖਣਾ ਚਾਹੀਦਾ ਸੀ ਵੀ ਇਹ ਵਾਕਿਆ ਹੀ ਮੈਂਟਲ ਆ। ਇਹ ਕਿੰਨੇ ਚਿਰ ਦੀ ਉਹਦੀ ਛੋਟੇ ਹੁੰਦੇ ਤੋਂ ਦਵਾਈ ਚੱਲਣ ਡਈ ਆ, ਗਿਆਰ੍ਹਵੀਂ ਕਲਾਸ ਤੋਂ ਉਹਨੇ ਉੱਠ ਗਿਆ ਵਾ, ਮੁੜ ਕੇ ਉਹਨਾਂ ਉਹ- ਬਸ ਉਦੋਂ ਦੀ ਦਵਾਈ ਚੱਲੀ ਜਾਂਦੀ ਉਹਦੀ, ਕਦੀ ਕਿਤੇ ਕਦੀ ਕਿਤੇ, ਪੈਲੀ ਵੇਚ ਕੇ ਵੀ ਉਹਦਾ ਪਿਤਾ ਨਾਲ ਉੱਤੇ ਪੈ- ਪੈਸੇ ਲਾਈ ਜਾਂਦਾ ਵਾ, ਭੈਣ ਭਰਾਵਾਂ ਤੋਂ ਫੜ ਫੜ ਕੇ ਉਹਨੇ ਲਾਏ ਆ, ਪਰ ਉਹਦਾ ਕੋਈ ਇਲਾਜ ਲੱਭਿਆ ਨਹੀਂ ਜੀ।
ਬਾਰ੍ਹਵੀਂ ਨਹੀਂ, ਬਾਰ੍ਹਵੀਂ ਲੱਭਾ ਹੀ ਲਾਈ ਨਹੀਂ।
ਜਿੱਧਰ ਨੂੰ ਵੀ ਕਿਸੇ ਨੇ ਆਖਿਆ ਉਧਰ ਨੂੰ ਵੀ ਚਲੇ ਗਿਆ, ਪਰ ਰਿਪੋਰਟਾਂ ਵੀ ਅਸੀਂ ਖੜੀਆਂ, ਸਾਡੀ ਸੁਣਾਈ ਨਹੀਂ ਉੱਥੇ ਕਿਸੇ ਨੇ। ਉੱਤੇ ਖਲੋਂਦਾ ਧਾਈ ਮਾਰ ਮਾਰ ਰੋਂਦਾ ਰਿਹਾ, ਪਰ ਉਹਨਾਂ ਨੇ ਸੁਣਾਈ ਨਹੀਂ ਕੀਤੀ, ਬੰਦਿਆਂ ਨੇ ਵੱਢ ਕੇ ਸੁੱਟਤਾ। ਬਾਬੇ ਵੀ ਆਏ ਚਾੜਸੇ ਵਾਲੇ, ਉਹਨਾਂ ਵੀ ਆਣ ਕੇ ਆਖਿਆ ਵੀ ਚਲੋ ਆਪਾਂ ਇਨਸਾਫ ਦਿਵਾਉਣੇ ਆ, ਜੋ ਵੀ ਹੋਊ ਕਾਰਵਾਈ ਕਰਾਂਗੇ, ਪਰ ਉਹਨਾਂ ਨੇ ਜਕਾਰੇ ਛੱਡ ਕੇ ਮਿੰਟੋ ਮਿੰਟੀ ਵੱਢ ਕਟਿਆ।
ਉਹਨਾਂ ਜਦੋਂ ਮਾਰ ਮਾਰ
ਫਿਰ ਵੇਖੋ ਇਹ ਵੱਢਦੇ, ਜਦੋਂ ਵੱਢਦਾ ਵਾ ਉਦੋਂ ਇਹਨੇ ਮੂੰਹ ਦੇ ਉੱਤੇ ਲੀੜਾ ਬੰਨ ਕੇ ਵੱਢਿਆ ਵਾ ਵੀ ਮੈਂ ਇਹ ਇਹਨਾਂ ਦਾ ਲੋਕ ਡੰਗਰ ਦੇ ਉੱਤੇ ਕਦਰ ਨਹੀਂ, ਅਹ ਬੇਰਹਿਮੀ ਨਹੀਂ ਕਰਦਾ ਜਿੰਨਾ ਬੰਦੇ ਦੇ ਉੱਤੇ ਕੀਤੀ ਇਹਨਾਂ ਨੇ। ਹੈਂ, ਕੀ ਉਹਨੇ ਗਲਤੀ ਕਰ ਲਈ? ਚਲੋ ਅਸੀਂ ਬ- ਬਖਸ਼ਣ, ਅਸੀਂ ਵੀ ਆਣੇ ਆ ਵੀ ਗਲਤੀ ਕੀਤੀ, ਬਹੁਤ ਵੱਡੀ ਗਲਤੀ ਕੀਤੀ ਉਹਨੇ। ਸਾਡੇ ਸਾਡਾ ਵੀ ਗੁਰੂ ਗ੍ਰੰਥ ਸਾਹਿਬ ਆ, ਸਾਡਾ ਵੀ ਆ ਧਰਮ ਆ, ਪਰ ਅਸੀਂ ਆਣੇ ਆ ਗਲਤੀ ਕੀਤੀ ਆ, ਸਾਨੂੰ ਸਜ਼ਾ ਜੋ ਮਰਜ਼ੀ ਸਜ਼ਾ ਦੇ ਦੇਣ, ਅਸੀਂ ਮੰਨਣ ਯੋਗ ਆ ਜੀ।
ਅਸੀਂ ਗੁਰੂ ਨੂੰ ਦੇਣਾ ਤੇ ਗੁਰੂ ਕੋਲ ਜਾਣਾ, ਅਸੀਂ ਮਾਫੀ ਮੰਗਣੇ ਗੁਰੂ ਕੋਲ ਕੋਈ ਗਲਤੀ ਕਰਨੇ ਆ ਤੇ।
ਹਾਂਜੀ, ਪਰ ਆਹ ਜਿਹੜੀ ਇੰਨੀ ਬੇਰਹਿਮੀ ਨਾਲ ਮਾਰਿਆ ਵਾ ਨਾ, ਇਹ ਸਾਡੇ ਤੋਂ ਜਰਿਆ ਨਹੀਂ ਜੀ ਜਾਂਦਾ।
ਫਿਰ ਵੇਖੋ, ਫਿਰ ਵੇਖੋ, ਇਹ ਦੇ ਵਿੱਚ ਬਿਆਨ ਦੇ ਇਹ ਇਹ ਗੁਰੂ ਦੇ ਘਰ ਬਾਰਾਂ ਵਜੇ ਕਿਉਂ ਗ੍ਰੰਥੀ ਅੰਦਰ ਨਹੀਂ ਬੈਠਾ ਹੁੰਦਾ?
ਇਹਨਾਂ ਬੰਦਿਆਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਆ, ਸਾਡੇ ਤਾਂ ਇਹੋ ਹੀ ਆ। ਹਾਂਜੀ,
ਕੀ ਨਾਮ ਹੈ ਜੀ ਤੁਹਾਡਾ?
ਗ੍ਰੰਥੀ ਅੰਦਰ, ਗ੍ਰੰਥੀ ਡਿਊਟੀ।
ਸੁਖਰਾਜ ਸਿੰਘ ਜੀ।